ਅੱਜ ਤੁਹਾਨੂੰ ਲੈ ਕੇ ਚੱਲਾਂਗੇ ਮਾਂ ਵੈਸ਼ਨੂੰ ਦੇਵੀ ਦੀ ਯਾਤਰਾ ਤੇ। ਇਸ ਵਾਰ ਸਪੈਸ਼ਲ ਖਾਸ ਤੌਰ ਤੇ ਇੱਕ ਬੜੀ ਹੀ ਅਨੋਖੀ ਚਮਤਕਾਰੀ ਜੀ ਚੀਜ਼ ਬਣਾਈ ਹੈ। ਤਾਂ ਲੁਧਿਆਣਾ ਚ ਲੱਗਿਆ ਹੈ ਦੁਸ਼ਹਿਰੇ ਦਾ ਮੇਲਾ, ਦ ਗ੍ਰੇਟ ਦੁਸਹਿਰਾ ਕਾਰਨੀਵਲ। ਉੱਚਾ ਭਵਨ ਮਾਂ ਵੈਸ਼ਨੂੰ ਦੇਵੀ ਦਾ, ਉੱਚਾ ਉੱਚਿਆਂ ਮੰਦਿਰਾਂ ਦੇ ਵਿੱਚ ਮਾਂ ਵੈਸ਼ਨੂੰ ਦੇਵੀ ਜੋ ਰਹਿੰਦੀ। ਮਾਂ ਵੈਸ਼ਨੂੰ ਧਾਮ ਦੇ ਵਿੱਚ ਗੁਫਾ ਜੋ ਹੈ ਮਾਂ ਵੈਸ਼ਨੂੰ ਦੇਵੀ ਦੀ ਹੈ। ਉਸੇ ਤਰ੍ਹਾਂ ਜੋ ਹੈ ਸ਼ਰਧਾਲੂਆਂ ਲਈ ਦਰਸ਼ਨ ਜੋ ਹੈ ਮਾਂ ਵੈਸ਼ਨੂੰ ਦੇਵੀ ਦੇ ਇੱਥੇ ਕਰਵਾਏ ਜਾ ਰਹੇ ਨੇ। ਕਹਿੰਦੇ ਜਾਂਦੇ ਨੇ, ਜ਼ੋਰ ਸੇ ਬੋਲੋ ਜੈ ਮਾਤਾ ਦੀ, ਸਾਰੇ ਬੋਲੋ ਜੈ ਮਾਤਾ ਦੀ, ਮਿਲ ਕੇ ਬੋਲੋ ਜੈ ਮਾਤਾ। Summer News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਸਾਕਸ਼ੀ। ਅੱਜ ਤੁਹਾਨੂੰ ਲੈ ਕੇ ਚੱਲਾਂਗੇ ਮਾਂ ਵੈਸ਼ਨੂੰ ਦੇਵੀ ਦੀ ਯਾਤਰਾ ਤੇ। ਜੀ ਹਾਂ, ਤੁਸੀਂ ਸੋਚ ਰਹੇ ਹੋਗੇ ਕਿ ਲੁਧਿਆਣਾ ਦੇ ਵਿੱਚ ਮਾਂ ਵੈਸ਼ਨੂੰ ਦੇਵੀ ਦੀ ਯਾਤਰਾ ਤੇ ਕਿਸ ਤਰ੍ਹਾਂ ਜਾ ਸਕਦੇ ਆ। ਜੀ ਹਾਂ, ਇਹ ਵੀ ਹੁਣ ਲੁਧਿਆਣਾ ਸ਼ਹਿਰ 'ਚ ਪੋਸੀਬਲ ਹੈ। ਸੋ ਲੁਧਿਆਣਾ 'ਚ ਲੱਗਿਆ ਹੈ ਦੁਸ਼ਹਿਰੇ ਦਾ ਮੇਲਾ, ਦ ਗ੍ਰੇਟ ਦੁਸਹਿਰਾ ਕਾਰਨੀਵਲ, ਜੋ ਕਿ ਦੁਰਗਾ ਮਾਤਾ ਮੰਦਿਰ ਜੋ ਹੈ ਫਾਊਂਟੇਨ ਚੌਂਕ ਦੇ ਕੋਲ, ਜਗਰਾਉਂ ਪੁਲ ਦੇ ਕੋਲ, ਉਸ ਦੇ ਬਿਲਕੁਲ ਸਾਹਮਣੇ ਲੜਕੀਆਂ ਦਾ ਕਾਲਜ ਹੈ, ਗਵਰਨਮੈਂਟ ਕਾਲਜ ਫॉर ਗਰਲਜ਼, ਉਸ ਦੇ ਗਰਾਊਂਡ ਦੇ ਵਿੱਚ ਇਹ ਮੇਲਾ ਲੱਗਿਆ, ਜਿਸ ਦੇ ਵਿੱਚ ਇਸ ਵਾਰ ਸਪੈਸ਼ਲ ਖਾਸ ਤੌਰ ਤੇ ਇੱਕ ਬੜੀ ਹੀ ਅਨੋਖੀ ਚਮਤਕਾਰੀ ਜੀ ਚੀਜ਼ ਬਣਾਈ ਹੈ, ਜੋ ਕਿ ਦਰਸ਼ਕਾਂ ਨੂੰ ਕਾਫੀ ਭਾਵੁਕ ਵੀ ਕਰ ਰਹੀ ਹੈ ਤੇ ਦਰਸ਼ਕਾਂ ਨੂੰ ਬਹੁਤ ਹੀ ਮੋਹਿਤ ਕਰ ਰਹੀ ਹੈ। ਸੋ ਗੱਲ ਕਰ ਰਹੇ ਅਸੀਂ ਮਾਂ ਵੈਸ਼ਨੂੰ ਦੇਵੀ ਦੀ ਯਾਤਰਾ ਦੀ। ਸੋ ਤਸਵੀਰਾਂ ਤੁਹਾਨੂੰ ਪਹਿਲੇ ਦਿਖਾਵਾਂਗੇ। ਦੇਖੋ ਕਿੰਨਾ ਸੋਹਣਾ ਸੈਟਅਪ ਜੋ ਹੈ ਲਗਾਇਆ ਗਿਆ ਹੈ। ਪੂਰੀ ਮਾਂ ਵੈਸ਼ਨੂੰ ਦੇਵੀ ਦੀ ਯਾਤਰਾ ਜੋ ਹੈ ਤੁਹਾਨੂੰ ਇੱਥੇ ਹੀ ਕਰਵਾਈ ਜਾ ਰਹੀ ਹੈ। ਪੂਰਾ ਇਸੀ ਤਰ੍ਹਾਂ ਜੋ ਹੈ ਮਾਂ, ਜਿਵੇਂ ਅਸੀਂ ਮਾਂ ਵੈਸ਼ਨੂੰ ਦੇਵੀ ਜਾਂਦੇ ਹਾਂ ਤੇ ਉੱਥੇ ਜਾ ਕੇ ਯਾਤਰਾ ਕਰਦੇ ਹਾਂ, ਚੜ੍ਹਾਈ ਚੜ੍ਹਦੇ ਹਾਂ, ਪੌੜੀਆਂ ਚੜ੍ਹਦੇ ਹਾਂ, ਉਸੇ ਤਰ੍ਹਾਂ ਜੋ ਹੈ ਪੂਰਾ ਸੈਟਅਪ ਬਣਾਇਆ ਗਿਆ ਹੈ ਤੇ ਉੱਤੇ ਜੋ ਹੈ ਮਾਂ ਵੈਸ਼ਨੂੰ ਦੇਵੀ ਦੀ ਗੁਫਾ ਵੀ ਬਣਾਈ ਗਈ ਹੈ। ਮਾਂ ਵੈਸ਼ਨੂੰ ਧਾਮ ਜੋ ਹੈ ਪੂਰਾ ਬਣਾਇਆ ਗਿਆ ਹੈ। ਸੋ ਚਲੋ ਤੁਹਾਨੂੰ ਅੰਦਰ ਲੈ ਕੇ ਜਾਂਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਮਾਂ ਵੈਸ਼ਨੂੰ ਦੇਵੀ ਦੇ। ਸੋ ਬਿਲਕੁਲ ਮਾਂ ਵੈਸ਼ਨੂੰ ਦੇਵੀ ਦੀ ਯਾਤਰਾ ਦੀ ਸ਼ੁਰੂਆਤ ਹੁੰਦੀ ਹੈ ਇੱਥੋਂ ਦੀ। ਪੂਰਾ ਸੈਟਅਪ ਜੋ ਹੈ ਇੰਝ ਹੀ ਬਣਾਇਆ ਗਿਆ ਹੈ ਜਿਵੇਂ ਮਾਂ ਵੈਸ਼ਨੂੰ ਧਾਮ ਦੇ ਦਰਸ਼ਨ ਕਰਨ ਅਸੀਂ ਅ, ਜਾ ਰਹੇ ਹਾਂ। ਸੋ ਬਿਲਕੁਲ ਉੱਪਰ ਤੱਕ ਉੱਚਾ ਭਵਨ ਜੋ ਹੈ, ਕਹਿੰਦੇ ਉੱਚਾ ਭਵਨ ਮਾਂ ਵੈਸ਼ਨੂੰ ਦੇਵੀ ਦਾ, ਉੱਚਾ ਉੱਚਿਆਂ ਮੰਦਿਰਾਂ ਦੇ ਵਿੱਚ ਮਾਂ ਵੈਸ਼ਨੂੰ ਦੇਵੀ ਜੋ ਰਹਿੰਦੀ ਹੈ। ਸੋ ਉੱਚੇ ਪਹਾੜ ਜੋ ਹੈ ਇੱਥੇ ਬਣਾਏ ਗਏ ਨੇ, ਤੋਂ ਦਰਸ਼ਨ ਕਰਨ ਜਾ ਜਾ ਰਹੇ ਹਾਂ ਮਾਂ ਵੈਸ਼ਨੂੰ ਦੇਵੀ ਦੇ। ਸੋ ਪੂਰੀ ਤੁਹਾਨੂੰ ਤਸਵੀਰ ਜੋ ਹੈ ਇਸ ਦੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਹਨਾਂ ਵੱਲੋਂ ਸੈਟਅਪ ਬਣਾਇਆ ਗਿਆ ਹੈ ਤੇ ਮਾਂ ਵੈਸ਼ਨੂੰ ਦੇਵੀ ਦੀ ਗੁਫਾ ਦੇ ਵੀ ਦਰਸ਼ਨ ਤੁਹਾਨੂੰ ਕਰਵਾਉਂਦੇ ਹਾਂ। ਦਰਸ਼ਨ ਕਰ ਲਓ ਮਾਂ ਸਰਸਵਤੀ ਦੇ ਤੇ ਇਸ ਤੋਂ ਬਾਅਦ ਚੱਲਦੇ ਹਾਂ ਆਪਣੀ ਯਾਤਰਾ ਪੂਰੀ ਕਰਨ।
ਸੋ ਹਨੂਮਾਨ ਜੀ ਦੇ ਵੀ ਦਰਸ਼ਨ ਹੋਏ ਨੇ ਰਸਤੇ ਦੇ ਵਿੱਚ ਜਾਂਦਿਆਂ, ਤੇ ਹੁਣ ਦਰਸ਼ਨ ਕਰਦੇ ਹਾਂ ਰਾਧਾ ਕ੍ਰਿਸ਼ਨ ਦੇ। ਬਹੁਤ ਹੀ ਇੱਕ ਸੋਹਣਾ ਅਨੋਖਾ ਕਨਸੈਪਟ ਜੋ ਹੈ ਇਸ ਵਾਰ ਤਿਆਰ ਕੀਤਾ ਗਿਆ ਹੈ ਦੁਸ਼ਹਿਰੇ ਦੇ ਇਸ ਮੇਲੇ ਦੇ ਵਿੱਚ, ਤੇ ਭਗਤਾਂ ਦੀ ਸ਼ਰਧਾ ਨੂੰ ਦੇਖਦੇ ਹੋਏ, ਸ਼ਰਧਾਲੂਆਂ ਦੀ ਸ਼ਰਧਾ ਨੂੰ ਦੇਖਦੇ ਹੋਏ ਇੱਕ ਮਾਂ ਵੈਸ਼ਨੋ ਧਾਮ ਦੀ ਯਾਤਰਾ ਦੇ ਦੌਰਾਨ ਜੋ ਹੈ ਬਹੁਤ ਹੀ ਇੱਕ ਸੋਹਣਾ ਕਨਸੈਪਟ ਲੈ ਕੇ ਆਏ ਨੇ। ਤੇ ਦੱਸ ਦਈਏ ਇਹ ਲੁਧਿਆਣਾ ਦੇ ਵਿੱਚ ਹੀ ਨਹੀਂ ਬਲਕਿ ਪੰਜਾਬ ਦੇ ਵਿੱਚ ਹੀ, ਜੀ ਹਾਂ, ਪੂਰੇ ਪੰਜਾਬ ਦੇ ਵਿੱਚ ਹੀ ਇਹ ਪਹਿਲਾ ਜੋ ਹੈ ਇਹ ਅਨੋਖਾ ਕਨਸੈਪਟ ਲੈ ਕੇ ਇਸ ਮੇਲੇ ਦੇ ਵਿੱਚ ਆਏ ਨੇ, ਜੋ ਕਿ ਬਿਲਕੁਲ ਦੁਰਗਾ ਮਾਤਾ ਮੰਦਿਰ ਤੁਸੀਂ ਦੇਖ ਰਹੇ ਹੋ, ਸਾਰੇ ਹੀ ਜਾਣਦੇ ਨੇ ਲੁਧਿਆਣਾ ਸ਼ਹਿਰ ਦਾ ਪ੍ਰਸਿੱਧ ਮੰਦਿਰ ਜਗਰਾਉਂ ਪੁਲ ਦੇ ਨਾਲ, ਇਸ ਦੇ ਬਿਲਕੁਲ ਸਾਹਮਣੇ ਹੀ ਜੋ ਇਹ ਮੇਲਾ ਲੱਗਾ ਹੋਇਆ ਜਿਸ ਦੇ ਵਿੱਚ ਮਾਂ ਵੈਸ਼ਨੂ ਦੇਵੀ ਦੀ ਯਾਤਰਾ ਕਰਵਾਈ ਜਾ ਰਹੀ ਹੈ। ਜੈ ਬਾਬਾ ਬਾਲਕ ਨਾਥ ਜੀ। ਤਾਂ ਚੱਲਦੇ ਹਾਂ ਹੁਣ ਮਾਂ ਵੈਸ਼ਨੂ ਦੇਵੀ ਦੀ ਗੁਫਾ ਦੇ ਵਿੱਚ। ਜੈ ਮਾਂ ਵੈਸ਼ਨੂ ਦੇਵੀ। ਸੋ ਦੇਖ ਰਹੇ ਹੋ ਤੁਸੀਂ, ਜਿਵੇਂ ਮਾਂ ਵੈਸ਼ਨੂ ਧਾਮ ਦੇ ਵਿੱਚ ਗੁਫਾ ਜੋ ਹੈ ਮਾਂ ਵੈਸ਼ਨੂ ਦੇਵੀ ਦੀ ਹੈ, ਉਸੇ ਤਰ੍ਹਾਂ ਜੋ ਹੈ ਸ਼ਰਧਾਲੂਆਂ ਲਈ ਦਰਸ਼ਨ ਜੋ ਹੈ ਮਾਂ ਵੈਸ਼ਨੂ ਦੇਵੀ ਦੇ ਇੱਥੇ ਕਰਵਾਏ ਜਾ ਰਹੇ ਨੇ, ਤੇ ਬੜਾ ਹੀ ਸਕੂਨ ਮਿਲ ਰਿਹਾ, ਵਾਕਈ ਬੜਾ ਸਕੂਨ ਮਿਲ ਰਿਹਾ ਹੈ ਇਸ ਤਰ੍ਹਾਂ ਪੂਰਾ ਗੁਫਾ ਦੇਖ ਕੇ, ਮਾਂ ਵੈਸ਼ਨੂ ਧਾਮ ਦੇ ਦਰਸ਼ਨ ਕਰਕੇ। ਇੰਜ ਲੱਗ ਰਿਹਾ ਕਿ ਵਾਕਈ ਅਸੀਂ ਜੋ ਹੈ ਵੈਸ਼ਨੂ ਦੇਵੀ ਦੇ ਮੰਦਿਰਾਂ ਦੇ ਵਿੱਚ ਹੀ ਆ ਚੁੱਕੇ ਹਾਂ। ਜੈ ਮਾਂ ਕਾਲੀ। ਜਦੋਂ ਮੰਦਿਰ ਦੇ ਵਿੱਚ ਜਾਂਦੇ ਹਾਂ ਅਸੀਂ ਮਾਂ ਵੈਸ਼ਨੂ ਦੇਵੀ ਦੇ, ਤੇ ਸਾਰੇ ਸ਼ਰਧਾਲੂ ਕਹਿੰਦੇ ਜਾਂਦੇ ਨੇ, ਜ਼ੋਰ ਸੇ ਬੋਲੋ ਜੈ ਮਾਤਾ ਦੀ, ਸਾਰੇ ਬੋਲੋ ਜੈ ਮਾਤਾ ਦੀ, ਮਿਲ ਕੇ ਬੋਲੋ ਜੈ ਮਾਤਾ ਦੀ। ਸੋ ਮਾਂ ਵੈਸ਼ਨੂ ਦੇਵੀ ਦੇ ਜਦੋਂ ਮੰਦਿਰ ਦੇ ਵਿੱਚ ਅਸੀਂ ਜਾਂਦੇ ਹਾਂ, ਮੱਥਾ ਟੇਕਦੇ ਹਾਂ ਧਾਮ ਦੇ ਵਿੱਚ ਜਾ ਕੇ, ਤੇ ਬੜੇ ਹੀ ਸੋਹਣਾ ਨਜ਼ਾਰਾ ਜੋ ਹੈ ਦੇਖਣ ਨੂੰ ਮਿਲਦਾ। ਕਹਿੰਦੇ ਮਾਂ ਵੈਸ਼ਨੂ ਦੇਵੀ ਜਿੱਥੇ ਵਸਦੀ ਹੈ, ਬੜੇ ਹੀ ਉੱਚਿਆਂ ਪਹਾੜਾਂ ਦੇ ਵਿੱਚ ਜਾ ਕੇ ਸੋਹਣਾ ਜਿਹਾ ਦ੍ਰਿਸ਼ ਹੁੰਦਾ ਉੱਥੇ ਦਾ, ਤੇ ਉਹੀ ਦ੍ਰਿਸ਼ ਇੱਥੇ ਦਿਖਾਉਣ ਦੀ ਜੋ ਹੈ ਕੋਸ਼ਿਸ਼ ਕੀਤੀ ਗਈ ਹੈ, ਪਹਾੜਾਂ ਦਾ ਵਿਊ ਜੋ ਹੈ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਨਾਲ ਹੀ ਕਹਿੰਦੇ ਕਿ ਮਾਂ ਵੈਸ਼ਨੂ ਦੇਵੀ ਦੀ ਯਾਤਰਾ ਉਦੋਂ ਤੱਕ ਪੂਰੀ ਨਹੀਂ ਹੁੰਦੀ ਜਦੋਂ ਤੱਕ ਤੁਸੀਂ ਭੈਰੋਨਾਥ ਦੇ ਦਰਸ਼ਨ ਨਾ ਕਰ ਲਿਓ। ਸੋ ਉਹ ਵੀ ਇੱਥੇ ਜੋ ਹੈ ਦਰਸ਼ਨ ਕਰਾਏ ਜਾ ਰਹੇ ਨੇ ਭੈਰੋਨਾਥ ਦੇ, ਜੋ ਕਿ ਮਾਂ ਵੈਸ਼ਨੂ ਦੇਵੀ ਦੀ ਯਾਤਰਾ ਤੋਂ ਬਾਅਦ ਕੀਤੇ ਜਾਂਦੇ ਨੇ। ਸੋ ਤੁਹਾਨੂੰ ਇਹੀ ਕਵਾਂਗੇ, ਫਿਲਹਾਲ ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕਰ ਲਓ ਮਾਂ ਵੈਸ਼ਨੂ ਦੇਵੀ ਦੇ ਵੀ ਤੇ ਭੈਰੋਨਾਥ ਜੀ ਦੇ ਵੀ, ਤੇ ਇਸ ਤੋਂ ਬਾਅਦ ਇਹੀ ਕਵਾਂਗੇ ਇੱਥੇ ਆ ਕੇ ਇੱਕ ਵਾਰ ਜ਼ਰੂਰ ਮਾਂ ਵੈਸ਼ਨੂ ਧਾਮ ਦੀ ਯਾਤਰਾ ਤੁਸੀਂ ਕਰਿਓ, ਬਹੁਤ ਹੀ ਸੁੱਖ ਤੇ ਆਨੰਦ ਤੁਹਾਨੂੰ ਮਹਿਸੂਸ ਹੋਏਗਾ। ਤੇ ਪੰਜਾਬ ਦੇ ਵਿੱਚ ਪਹਿਲੀ ਵਾਰ ਇਹ ਕਨਸੈਪਟ ਜੋ ਹੈ ਲਿਆਂਦਾ ਗਿਆ ਹੈ, ਜਿੱਥੇ ਪੂਰੀ ਯਾਤਰਾ ਤਿਆਰ ਕੀਤੀ ਗਈ ਹੈ ਮੇਲੇ ਦੇ ਵਿੱਚ, ਦੁਸ਼ਹਿਰੇ ਦੇ ਮੇਲੇ ਦੇ ਵਿੱਚ। ਸੋ ਇਹੀ ਤਸਵੀਰ ਤੁਹਾਨੂੰ ਦਿਖਾਣਾ ਚਾਹੁੰਦੇ ਸੀ, ਤੇ ਤੁਸੀਂ ਬਾਕੀ ਜੋ ਹੈ ਖੁਦ ਆ ਕੇ ਦੇਖੋ ਤੇ ਦਰਸ਼ਨ ਕਰੋ ਮਾਂ ਵੈਸ਼ਨੂ ਦੇਵੀ ਦੇ। ਕੈਮਰਾਮੈਨ ਇਕਬਾਲ ਹੈਪੀ ਦੇ ਨਾਲ ਮੈਂ ਹਾਂ ਸਾਕਸ਼ੀ, the summer news.